ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਕਮਾਸਕਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਸੱਤ ਨਗ ਵਿਖਾਵਾਂਗੇ, ਪੰਜ ਝੋਟੀਆਂ ਤੇ ਦੋ ਵਹਿੜਾਂ, ਸਾਰੇ ਸੂਏ ਸਵਾਏ ਪਹਿਲੇ ਦਿਖਾਵਾਂਗੇ ਤੇ ਇੱਕ ਨੀਲੀ ਬੂਰੀ ਗੱਭਣ ਤਿਆਰ। ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ।
ਆਜੋ ਆਜੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਠੀਕ ਠਾਕ।
ਵਧੀਆ ਚਾਹੀਦਾ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਸ਼ੇਰਾ ਜੀ, ਪਿੰਡ ਕਮਾਸਕੇ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਨੜਿਨਵੇਂ ਇੱਕ ਸੰਤਾਲੀ ਤਰਵੰਜਾ ਛੇ ਸੌ ਨੌਂ।
ਠੀਕ ਹੈ ਜੀ। ਤੇ ਕਿਵੇਂ ਆਏ ਬਾਈ ਜੀ ਵੀਡੀਓ ਦਾ?
ਆਪਣੇ ਚਾਰ ਮਹੀਆਂ ਸੂਈਆਂ ਜੀ ਤਾਜ਼ੀਆਂ ਵੀ, ਤੇ ਇੱਕ ਗੱਭਣ ਆ ਜੀ, ਤੇ ਦੋ ਗਾਵਾਂ ਆਪਣੇ ਸੂਈਆਂ ਜੀ।
ਅੱਛਾ ਜੀ, ਠੀਕ ਆ। ਠੀਕ ਆ, ਠੀਕ ਆ। ਪਿਛਲੀ ਵੀਡੀਓ ਦਾ ਮੈਂ ਕਿਵੇਂ ਰਿਹਾ ਸੀ?
ਪਿਛਲੀ ਵੀਡੀਓ ਦਾ ਆਪਣਾ ਪੈਂਦੇ ਸਾਰ ਉਸਲੇ ਮਾਲ ਵੇਚ ਗਿਆ ਸੀ ਜੀ। ਹਾਂਜੀ, ਚਾਰ ਪੰਜ ਆਪਣੇ ਡੰਗਰ ਆਪਾਂ ਚਾਰ ਹੀ ਪਾਏ ਸੀ।
ਅੱਛਾ ਅੱਛਾ, ਚਲੋ ਵਧੀਆ। ਠੀਕ ਆ, ਠੀਕ ਆ। ਚਲੋ ਰੇਟ ਵੀ ਜਾਇਜ਼ ਹੀ ਆ।
ਸਗੋਂ ਮੈਂ ਕਿਹਾ ਫੋਨ ਬੜੇ ਆਉਂਦੇ ਰਹੇ, ਮੈਂ ਵੀਰ ਨੂੰ ਕਿਹਾ, ਮੈਂ ਕਿਹਾ ਫਿਰ ਅਸੀਂ ਪਰਸੋਂ ਪਾਉਣੀ ਵੀਡੀਓ ਵੀ।
ਹਾਂਜੀ ਹਾਂਜੀ।
ਹਾਂਜੀ, ਉਹ ਮਾਲ ਸਾਰਾ ਵੇਚ ਗਿਆ ਸੀ।
ਹਾਂ, ਭਾਅ ਵੇਖਦਾ, ਭਾਅ ਬਿਲਕੁਲ ਜਾਇਜ਼ ਹੀ ਆਪਣਾ।
ਹਾਂਜੀ, ਭਾਅ ਆਪਾਂ ਜਾਇਜ਼ ਹੀ ਪਾਏ, ਤੁਹਾਨੂੰ ਪਤਾ ਵੀ।
ਹੂੰ ਤੇ ਆਹ ਬਾਈ ਹੁਣ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਇਹ ਪਹਿਲੇ ਨੰਬਰ ਤੇ ਝੋਟੀ ਪਹਿਲਣ ਆ ਜੀ। ਇਹ ਥੱਲੇ ਚੌਦਾਂ ਕਿਲੋ ਬਾਹਲਾ ਉਹ ਚੌਥੇ ਦਿਨ ਦੀ ਸੂਈ ਆ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ,
ਲਓ ਜੀ, ਚੌਦਾਂ ਲੀਟਰ ਤੇ ਪਹਿਲਾਂ ਨਹੀਂ ਚੌਦਾਂ ਭਰਿਆ ਵਾ। ਬਾਈ ਕਿੰਨਾ ਟਾਈਮ ਹੋ ਗਿਆ? ਚਾਰ।
ਇਹਨੂੰ ਸੂਈ ਨੂੰ ਅੱਜ ਪੰਜ ਛੇ ਦਿਨ ਹੋ ਗਏ ਜੋ ਜੀ।
ਠੀਕ ਹੈ, ਠੀਕ ਹੈ।
ਦੁੱਧ ਝੋਟੀ ਸਤਾਰਾਂ ਅਠਾਰਾਂ ਕਿਲੋ ਦੇ ਦੂਗੀ।
ਜਵਾਕ ਜਵਾਕ ਹੀ ਜੇ ਪਿੱਛੇ?
ਇਹ ਮਗਰ ਕੱਟਾ ਜੋ, ਕੱਟੀ ਕੱਟੀ ਮਗਰ।
ਕੱਟੀ। ਠੀਕ ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ, ਪਿਓਰ ਜੈਡ ਬਲੈਕ ਮੋਹਰਾ ਨਸਲ ਦੇ ਵਿੱਚ ਆ ਗਈ।
ਥੋੜਾ ਲੇਵਾ ਨਿੱਗਰ ਰੱਖਦੀ, ਬਾਕੀ ਦੁੱਧ ਪਤਾ ਨੀ ਕਿੱਥੋਂ ਕੱਢ ਦਿੰਦੀ ਹੈ।
ਅੱਛਾ ਜੀ।
ਹਾਂਜੀ,
ਲਓ ਜੀ, ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਕਰਮ ਵਾਲੀ ਦਾ, ਐਨ ਕੱਲਾ ਕੱਲਾ ਥਣ ਲੱਗਾ ਤੇ ਹੈ ਵੀ ਕੱਦ ਕਾਠ ਜਿਹੜਾ ਬਹੁਤ ਹੀ ਤਕੜਾ ਵਾ। ਪਿਓਰ ਮੋਹਰਾ ਨਸਲ ਦੀ ਆ ਗਈ ਆ ਤੇ ਫੇਸ ਕੁਆਲਿਟੀ ਦਾ ਸਿੰਗ ਰਿੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਲੈ ਆਓ।
ਪਾਸੇ ਕਮੜਾ
ਲਓ ਜੀ, ਚੈੱਕ ਕਰ ਸਕਦੇ ਹਾਂ, ਨਿੱਘਾ ਜਿਹਾ ਫੇਸ ਆ ਗਿਆ। ਤੇ ਬਾਈ ਦੰਦਾਂ 'ਚ ਦੰਦਾਂ ਵਿੱਚ
ਲੇਵਾ ਨਿੱਗਰ, ਚਵਾਈ ਚੁਈ ਬੜੀ ਚੰਗੀ ਲੱਗੀ। ਤੇਰਾਂ ਚੌਦਾਂ ਕਿਲੋ ਖੁੱਲਾ। ਹਾਂਜੀ, ਦੰਦਾਂ ਮੂੰਹ ਛਿੱਗੀ ਆ।
ਠੀਕ ਹੈ। ਲਓ ਜੀ, ਛੇ ਦੰਦ ਝੋਟੀ ਆ ਗਈ ਜੇ ਤੇ ਪਹਿਲਾ ਹੀ ਸੂਆ ਕਰਮ ਵਾਲੀ ਦਾ।
ਕੱਦ ਵਜੂਦ ਬੜਾ, ਜਿਹੜੀ ਗੱਲ ਹੈ। ਦੁੱਧ ਵੀ ਦੇ ਦੂ ਪੰਦਰਾਂ ਸੋਲਾਂ ਕਿਲੋ ਭਰੀ ਜੂਰ ਮਾਰਨਾ ਹੀ।
ਅੱਛਾ, ਜਵਾਕ ਦੱਸਿਓ ਕਿਹੜਾ ਜਿਹੜਾ।
ਹਾਂਜੀ, ਕੱਟੀ ਆ ਜਿਹਦੀ ਆ ਜੀ।
ਲਓ ਜੀ, ਆਹ ਵਾਲਾ ਫੀਮੇਲ ਕਾਫ ਜੇ, ਬਿਲਕੁਲ ਹੀ ਅਜੇ ਤਾਜ਼ਾ ਵਾ ਤੇ ਇਹ ਵੀ ਜੈਡ ਬਲੈਕ ਆ ਗਈ ਹੈ ਪਿੱਛੇ ਤੇ ਸਤਾਰਾਂ ਅਠਾਰਾਂ ਲੀਟਰ।
ਹਾਂਜੀ, ਸਤਾਰਾਂ ਅਠਾਰਾਂ ਕਿਲੋ ਮਾਨ ਨਾ ਦੇ ਦੂਗੀ ਜੀ।
ਠੀਕ ਆ, ਠੀਕ ਆ। ਲਓ ਜੀ, ਸਤਾਰਾਂ ਅਠਾਰਾਂ ਲੀਟਰ ਜਿਹੜਾ ਦੁੱਧ ਭਰੂਗੀ, ਪਹਿਲਣ ਹੀ ਆਈ। ਤੇ ਬਾਈ ਜੀ ਇਹਦਾ ਮੁੱਲ ਫਿਰ?
ਇਹਦਾ ਮੁੱਲ ਫੋਨ ਤੇ ਕਰਾਂਗੇ ਜੀ।
ਅੱਛਾ ਜੀ, ਠੀਕ ਆ।
ਹਾਂਜੀ,
ਲਓ ਜੀ, ਇਹਦਾ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ। ਤੇ ਬਾਈ ਦੂਜੇ ਨੰਬਰ ਤੇ ਦੱਸਿਓ ਝੋਟੀ।
ਦੂਜੇ ਨੰਬਰ ਤੇ ਆਪਣੇ ਕੋਲ ਪਹਿਲਾਂ ਝੋਟੀ ਹੈ ਜੀ।
ਅੱਛਾ ਜੀ।
ਇਹ ਥੱਲੇ ਵੀ ਨੌਂ ਤੋਂ ਦਸ ਕਿਲੋ ਬਾਹਲਾ ਹੋਊਗੀ, ਪਰਸੋਂ ਹੀ ਸੂਈ ਹੈ ਜੀ।
ਅੱਛਾ ਜੀ। ਤੇ ਜਵਾ ਠੀਕ ਹੈ, ਠੀਕ ਹੈ।
ਇਹ ਮੂੰਹ ਦੋਂਦੀ ਚੌਗੀ ਹੈ ਜੀ। ਹਾਂਜੀ,
ਲਓ ਜੀ, ਦੋਂਦੀ ਜਾਊਗੀ। ਇਹ ਪਿੱਛੇ ਜਵਾਕ?
ਇਹਦੇ ਮਗਰ ਕੱਟਾ ਜੀ।
ਠੀਕ ਹੈ, ਇਹਦੇ ਪਿੱਛੇ ਮੇਲ ਕਾਫ ਆ ਗਿਆ। ਤੇ ਖੋਲੋ ਬਾਈ ਜੀ ਫਿਰ ਇਹ ਵੀ ਖੋਲ ਕੇ ਵਿਖਾਈਏ।
ਦੋਂਦੀ ਚੌਗੀ ਆ ਮੂੰਹੋਂ ਵੀ, ਤੇ ਜੋੜੀ ਲੈਂਦੀ ਆਪਾਂ ਇਕੱਠੀ, ਦੋਵੇਂ ਪਹਿਲਣਾ ਹੀ ਆ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਤਗੜਾ ਆ ਗਿਆ ਤੇ ਇਹ ਵੀ ਜੈਡ ਬਲੈਕ ਆ। ਇਹ ਬਾਈ ਕਿੰਨਾ ਭਰ ਜੂ ਦੁੱਧ?
ਦੁੱਧ ਵੀ ਬਾਰਾਂ ਤੇਰਾਂ ਕਿਲੋ ਭਰੀ ਜਾਊਗੀ ਜੀ।
ਅੱਛਾ ਜੀ,
ਇਹ ਥੋੜੀ ਵੱਡੀ ਵੱਡੀ ਤਾਂ ਵੱਧ, ਉਹ ਥੋੜੀ ਛੋਟੀ ਪੈ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਥਣ ਜਿਹੜਾ ਐਨ ਗਿੱਠੋਂ ਬਾਹਰ ਜਾਂਦੇ ਆ ਵਾ, ਪਿਓਰ ਜੈਡ ਬਲੈਕ, ਇਹ ਵੀ ਪਿਓਰ ਆ ਗਈ ਮੋਹਰਾ ਨਸਲ ਦੇ ਵਿੱਚ।
ਬਾਰਾਂ ਕਿਲੋ ਭਰੀ ਜੂ ਰਮਾਨ ਵਾਲੇ, ਮੂੰਹ ਦੋਂਦੀ ਆ।
ਅੱਛਾ ਜੀ।
ਲਓ ਜੀ, ਅਜੇ ਕੱਦ ਕੁੱਦ ਵੀ ਹੋਰ ਕਰ ਜਾਣਾ ਕਰਮ ਵਾਲੀ ਨੇ। ਇਹ ਦੋ ਦੰਦ ਆ ਜੇ ਤੇ ਫੇਸ ਕੁਆਲਿਟੀ ਤੇ ਸਿੰਗ ਸੁੰਗ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ। ਇਹ ਥਣਾਂ ਦਾ ਸਾਈਜ਼ ਗਿਆ।
ਬਿਲਕੁਲ ਤਾਜ਼ੀ ਹੈ ਵੀ।
ਅੱਛਾ ਜੀ।
ਹਾਂਜੀ,
ਬੱਚਾ ਇਹਦਾ।
ਇਹ ਤੁਹਾਡਾ ਬੈਠਾ ਜੀ,
ਲਓ ਜੀ, ਆਹ ਵਾਲਾ ਇਹਦਾ ਆ ਗਿਆ ਜੀ ਜਵਾਕ ਮੇਲ ਕਾਫ ਇਹਦੇ ਪਿੱਛੇ।
ਬਿਲਕੁਲ ਤਾਜ਼ੀ ਹੈ ਜੀ।
ਠੀਕ ਆ ਜੀ। ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਥਣਾਂ ਦਾ ਸਾਈਜ਼ ਗਿਆ ਵੀ ਇਹਦਾ ਬਹੁਤ ਹੀ ਚੰਗਾ, ਐਨ ਕੱਲਾ ਕੱਲਾ ਤੇ ਚਵਾਂ ਨੁਕਰਾਂ ਤੇ ਲੱਗਾ ਪਿਆ ਵਾ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਫੋਨ ਤੇ ਕਰ ਲਾਂਗੇ ਜੀ।
ਇਹਦਾ ਵੀ ਫੋਨ ਤੇ ਹੀ ਜਾਇਜ਼?
ਹਾਂਜੀ, ਫੋਨ ਤੇ ਕਰਾਂਗੇ, ਜਾਇਜ਼, ਬਿਲਕੁਲ ਜਾਇਜ਼ ਕਰਕੇ ਦਵਾਂਗੇ। ਤੇ ਜੋੜੀ ਕੋ ਮੰਗੂ ਪਰ ਜੋੜੀ ਜਾਇਜ਼, ਬਿਲਕੁਲ ਜਾਇਜ਼ ਕਰਕੇ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਠੀਕ ਹੈ। ਲਓ ਜੀ, ਜੇ ਕੋਈ ਵੀਰ ਭਰਾ ਦੇ ਪਹਿਲਣਾ ਦੋਵੇਂ ਫਿੱਟ ਆਉਂਦੀਆਂ ਵਾ ਤੇ ਬਿਲਕੁਲ।
ਹਾਂਜੀ, ਆਪਣੇ ਸਾਰੇ ਝੋਟੇ ਜੀ ਚਾਰੇ ਚਾਰੇ ਪਹਿਲਣਾ ਜੀ।
ਅੱਛਾ ਜੀ।
ਹਾਂਜੀ, ਵਿੱਚ ਉਹ ਮੈਂ ਤੀਜਾ ਸੂਆ ਮੈਂ ਆਪਣੇ ਤੋਕੜ ਗੱਭਣ ਉਹ ਮੈਂ ਬਸ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਆ ਤੀਜੇ ਨੰਬਰ ਤੇ ਕਿਵੇਂ ਆ ਗਈ?
ਇਹ ਪਹਿਲਾਂ ਝੋਟੀ ਆ ਜੀ, ਇਹ ਥੱਲੇ ਦਸ ਕਿਲੋ ਦੁੱਧ ਆ ਜੀ।
ਅੱਛਾ ਜੀ। ਅੱਛਾ, ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹ ਵੀ ਪਹਿਲਾਂ, ਇਹਨੂੰ ਸੂਈ ਨੂੰ ਕੋਈ ਪੰਦਰਾਂ ਦਿਨ ਹੋ ਗਏ ਜੋ ਵੀ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਪਹਿਲਣ ਆ।
ਹਾਂਜੀ,
ਖੋਲ ਖੋਲਿਓ ਬਾਈ ਜੀ ਇਹ ਵੀ ਹਰਾ।
ਖੋਲ ਆ, ਖੋਲ ਦੇ।
ਲਓ ਜੀ, ਇਹ ਵੀ ਪਹਿਲਾ ਸੂਆ ਆ ਗਈ ਯਾਰ, ਇਹ ਸਿੰਗ ਰਿੰਗ।
ਇਹ ਥੱਲੇ ਦੁੱਧ ਦਸ ਕਿਲੋ ਹੋਊਗਾ, ਪੰਦਰਾਂ ਦਿਨਾਂ ਦੀ ਸੂਈ ਆ ਜੀ।
ਠੀਕ ਹੈ, ਠੀਕ ਹੈ। ਲਓ ਜੀ, ਦੁੱਧ ਇਹਦੇ ਕੋਲ ਜਿਹੜਾ ਦਸ ਲੀਟਰ ਸਟਾ ਬਿਲਕੁਲ ਤਿਆਰ ਆ ਤੇ ਸੂਈ ਨੂੰ ਕੋਈ ਪੰਦਰਾਂ ਦਿਨ।
ਉਹ ਉਧਰ ਹੀ ਆਪਣੇ ਦਾ ਲਿਆਈ ਉਦੋਂ ਹੈਗਾ ਨੌ ਅੱਠ ਨੌ ਕਿਲੋ ਇਹ।
ਅੱਛਾ ਜੀ।
ਮਗਰ ਦੋ ਚਾਰ ਦਿਨ ਸਾਂਭੀ ਕੇ ਵੀਰ ਨੇ ਸਾਈ ਪਾਈ ਸੀ ਤੇ ਮੁੜ ਕੇ ਆਏ ਨਹੀਂ ਦੂਜਾ ਵੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਜਿਹੜਾ ਹਵਾਨਾ ਹਵੂਨਾ ਐਨ ਐਚ ਐਫ ਗਾਂ ਵਰਗੂ ਲੱਗਾ ਕਰਮ ਵਾਲੀ ਦੇ, ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਇਹਦੇ ਵੀ ਐਨ ਗਿੱਠ ਗਿੱਠ ਤੇ ਲੱਗਾ ਵਾ। ਤੇ ਥਣ ਵੀ ਇਹਨੂੰ ਜਿਹੜਾ ਕਰਮ ਵਾਲੀ ਨੂੰ ਨੋਕ ਵਾਲਾ ਲੱਗਾ ਤੇ ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ।
ਸਾਰੀ ਸਾਫ ਹੈ ਝੋਟੀ ਜਿੰਨੀ ਹੈਗੀ ਆ ਨਾ, ਸਾਰੀ ਚੰਗੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਇਹਦਾ ਸਗੋਂ ਆਪਾਂ ਨੂੰ ਫੋਨ ਹੀ ਬੜਾ ਆਇਆ ਇਹ।
ਅੱਛਾ ਜੀ।
ਤੇ ਬਾਕੀ ਤੁਹਾਨੂੰ ਪਤਾ ਸਾਈ ਫਿਰ ਆਪ ਵਪਾਰੀ ਹੁੰਦਾ ਵੀ ਸਾਡੀ ਜ਼ਬਾਨ ਹੋਈ ਜਿਹੜੀ ਗੱਲ। ਬਾਕੀ ਫਿਰ ਕਿਸੇ ਵੀਰ ਨੇ ਸਾਈ ਪਾਈ ਸੀ ਤੇ ਮੁੜ ਕੇ ਆਇਆ ਨਹੀਂ ਜਿਹੜੀ ਗੱਲ ਆ ਵੀ।
ਹਾਂਜੀ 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 ਹਾਂਜੀ।
ਬਾਕੀ ਇਹੋ ਵੀਰਾਂ ਗਾੜੀ ਬੇਨਤੀ ਵੀ ਸਾਈ ਉਹ ਬੰਦਾ ਪਾਇਆ ਕਰੇ ਜਿੰਨੇ ਕੋ ਲੈਣੀ ਆ।
ਠੀਕ ਹੈ, ਠੀਕ ਹੈ।
ਇਹ ਮਗਰ ਸਾਡਾ ਵੀ ਟਾਈਮ ਖਰਾਬ, ਸਾਨੂੰ ਝਾਕੀ ਹੁੰਦੀ ਆ ਵੀ ਜੇ ਅਸੀਂ ਵੇਚਦੇ ਸਾਡੇ ਨਾਲ ਕਿਤੇ ਕਿਸੇ ਨੇ ਲੜਨਾ ਵੀ ਤੁਸੀਂ ਸਾਡੀ ਮੱਝ ਵੇਚਤੀ ਜੋ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ ਜੀ, ਇਸ ਤਰ੍ਹਾਂ ਲੜਨਾ ਲੜਨਾ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਆਪ ਆਉਂਦੇ ਮਸਾਈ ਪਾ ਕੇ ਵੀਰ ਆਇਆ ਨਹੀਂ ਜਿਹੜੀ ਗੱਲ ਆ, ਸਾਈ ਪਾਈ ਹਜ਼ਾਰ ਰੁਪਈਆ ਵੀ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਸਾਡੀ ਵੀ ਹੱਥ ਜੋੜ ਕੇ ਬੇਨਤੀ ਹੈ ਵੀਰਾਂ ਅੱਗੇ ਕਿ ਜਿਹੜੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਉਹ ਸਾਈ ਪਾਇਆ ਕਰੇ, ਕਿਉਂਕਿ ਪਸ਼ੂ ਡੱਕਿਆ ਰਹਿੰਦਾ ਵਾ, ਇਸ ਤਰ੍ਹਾਂ ਫਿਰ ਕੰਮ ਖਰਾਬ ਹੁੰਦਾ ਵਾ।
ਹਾਂਜੀ ਹਾਂਜੀ,
ਤੇ ਬਾਈ ਹੁਣ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਜੀ ਪਝੱਤਰ ਹਜ਼ਾਰ ਕਰਦੇ ਜੋ।
ਅੱਛਾ ਜੀ।
ਹਾਂਜੀ,
ਜੈਸ ਨੋ।
ਜਿਸ ਨੂੰ ਆਪਾਂ ਨੇ ਪਿਛਲੀ ਵੀਡੀਓ ਤੇ ਪਾਈ ਉਹ ਰੇਟ ਰਹਿੰਦੀ ਹੈ ਪੈਂਹਠ ਹਜ਼ਾਰ ਹੀ, ਪੈਂਹਠ ਦੀ ਆਪਾਂ ਦੇ ਦਾਂਗੇ ਜਿਹੜੀ ਗੱਲ ਹੈ।
ਪੈਂਹਠ ਹੀ। ਠੀਕ ਹੈ, ਠੀਕ ਹੈ। ਲਓ ਜੀ, ਪਿਛਲੀ ਵੀਡੀਓ ਵਾਲਾ ਬਾਈ ਕਹਿੰਦਾ ਕਿ ਮੁੱਲ ਤੇ ਦੁੱਧੋਂ ਬਾਈ ਨੇ ਵਧਾਤੀ ਆ ਹੋਰ।
ਹਾਂਜੀ, ਦੁੱਧ ਵਧਾ ਦੇ ਹਾਲੇ ਉਦੋਂ ਆਪਣੇ ਦਾ ਉਦੋਂ ਅੱਠ ਨੌ ਕਿਲੋ, ਹੁਣ ਤੋਂ ਦਸ ਕਿਲੋ ਹੋਊਗਾ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਉਹੀ ਰੇਟ ਬਾਈ ਨੇ ਪਾਤਾ। ਬਾਈ ਇਹ ਚੌਥੇ ਨੰਬਰ ਤੇ।
ਇਹ ਵੀ ਆਪਣੇ ਤੋਂ ਪਹਿਲਾਂ ਝੋਟੀ ਆ ਜੀ।
ਅੱਛਾ ਜੀ।
ਇਹ ਸੂਈ ਪੰਜਾਂ ਛਿਆਂ ਦਿਨਾਂ ਦੀ, ਥੱਲੇ ਦਸ ਗਿਆਰਾਂ ਕਿਲੋ ਬੋਲਾ ਹੋਊਗਾ ਜੀ।
ਠੀਕ ਹੈ। ਲਓ ਜੀ।
ਪਰ ਦਾ ਵੀ ਬੱਚਾ ਮਰ ਗਿਆ ਮੇਰਾ ਵੀ ਰਾਤ ਦਾ ਵੀ।
ਅੱਛਾ ਜੀ।
ਹਾਂਜੀ,
ਲਓ ਜੀ, ਦਸ ਗਿਆਰਾਂ ਲੀਟਰ ਜਿਹੜਾ ਬੌਲਾ ਹੀ ਬੌਲਾ ਸਟਾਰਟ ਆ।
ਆਪਾਂ ਲਈ ਉੱਥੋਂ ਲਈ ਦਾ ਬੱਚਾ ਮਰ ਗਿਆ ਤੇ ਆਪਾਂ ਲੈ ਆਂਦੀ ਫਿਰ ਵੀ ਉਹਨਾਂ ਤੋਂ, ਬਾਕੀ ਨਾ ਚੋ ਕੇ ਚੋ ਕੇ ਲਿਆਂਦੀ ਜਿਹੜੀ ਗੱਲ ਆ ਵੀ।
ਠੀਕ ਹੈ, ਠੀਕ ਆ। ਅੱਛਾ ਜੀ।
ਮੈਂ ਤਾਂ ਚੱਲ ਅਗਲੀ ਵੀਡੀਓ ਪਾ ਲਾਂਗੇ ਫਿਰ ਨਾਲ ਦਾ ਪਾ ਹੀ ਦਈਏ ਵੀ। ਤੇ ਮੈਂ ਚੋਈ ਦੀ ਚੱਲ ਬਣੀ ਤਾਂ ਨਹੀਂ ਹੋਵੇ, ਅਗਲੇ ਨੂੰ ਚੱਲ ਹੋਰ ਹੁੰਦੀ ਜਿਹੜੀ ਗੱਲ।
ਠੀਕ ਹੈ, ਠੀਕ ਹੈ। ਹਾਂ, ਇਹ ਤੇ ਫਰਕ ਪੈ ਜਾਂਦਾ, ਫਰਕ ਪੈ ਜਾਂਦਾ।
ਹੁਣ ਇਹ ਚੋਈ ਦੀ ਵੀਡੀਓ ਵਿੱਚ ਹੁਣ ਹੈਗੀ ਪਹਿਲਣ ਹੈ ਵੀ ਜਿਹੜੀ ਗੱਲ ਹੈ ਜੀ।
ਠੀਕ ਹੈ, ਠੀਕ ਹੈ ਜੀ। ਕਿ ਕਿੰਨੇ ਵਜੇ ਚਵਾਈ ਕੀਤੀ? ਟਾਈਮ ਦਿਖਾ ਦਿੰਦੇ ਆਪਾਂ।
ਇਹ ਅੱਠ ਵਜੇ ਦੀ ਹੋਈ ਚਵਾਈ ਜੀ।
ਅੱਛਾ ਜੀ, ਟਾਈਮ ਦਿਖਾ ਦੀ ਮਾੜਾ ਜਿਹਾ ਵੀਰ।
ਹਾਂਜੀ, ਅੱਠ
ਕਿੱਥੇ ਜੀ ਫੋਨ?
ਫੋਨ ਹੈਗਾ ਕੋਲ?
ਹਾਂਜੀ, ਹੁਣ ਤਾਂ ਦਸ ਵੱਜ ਕੇ ਦੋ ਘੰਟੇ ਹੋ ਗਏ ਆਪਣਾ ਲੈਂਦੇ।
ਠੀਕ ਹੈ।
ਠੀਕ ਹੈ, ਠੀਕ ਹੈ ਜੀ। ਇੱਧਰ ਦਿਖਾ ਦਿਓ। ਉਹ ਤਾਂ ਸਭ ਬੰਦ ਲੋਕ ਲਾ ਕੇ ਦਿਖਾ ਦਿਓ।
ਲੋਕ ਲਾ ਦੋ, ਲੋਕ ਨਾ ਲੋਕ ਲਾ ਕੇ ਆ ਜਾਣਾ ਉੱਤੇ ਟਾਈਮ।
ਹੁਣ ਮਾੜਾ ਜਿਹਾ ਦਿਖਾ ਦਿਓ।
ਠੀਕ ਹੈ।
ਲਓ ਜੀ, ਸਾਢੇ ਦਸ ਹੋ ਗਏ ਤੇ ਅੱਠ ਕੁ ਵਜੇ ਦੀ ਇਹਦੀ ਸਵੇਰੇ ਚਵਾਈ ਜੇ, ਤੇ ਬਾਈ ਹੁਣੀ ਪਾਸ ਕਰਕੇ ਲੈ ਕੇ ਆਏ ਜੇ।
ਹਾਂਜੀ।
ਤੇ ਖੋਲਿਓ ਬਾਈ ਜੀ ਇਹ ਵੀ ਯਾਰ।
ਖੋਲ ਦੋ।
ਆ ਹੋਰ
ਤੇ ਗਿਆਰਾਂ ਲੀਟਰ।
ਬੱਚਾ ਉਹੀ ਆ ਨਾ?
ਬਾਕੀ ਬੱਚੇ ਦੇ ਕਰਮ ਵਾਲੀ ਹਿੱਲਦੇ ਨਹੀਂ, ਜਿੱਦਾਂ ਮਰਜ਼ੀ ਹੋਣੇ ਤੁਹਾਨੂੰ ਖਿਲਾਰ ਕੇ ਧਾਰਾ ਮਰਾ ਦਿੰਦੇ, ਬਹੁਤੀ ਗੱਲ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਪਹਿਲਾ,
ਉਹਦੇ ਕੋਲ ਗੱਲ ਨਾ ਬੂਸ਼ੀ ਬਣ ਜੂ ਫਿਰ, ਹੋਰ ਕੀ ਆ ਵੀ
ਬੂਸ਼ੀ ਬਣਾ ਦਿਓ ਕੋਈ।
ਹਾਂ ਉਹ ਬਣਾ ਲਿਓ ਕੋਈ।
ਬੂਸ਼ੀ ਬਣਾ ਦਾਂਗਾ ਨਹੀਂ ਕੋਈ ਵੀ ਸੌਦਾ ਕਰ ਲੈ ਪੂਰੇ ਬਣਾ।
ਲਓ ਬਾਈ ਜੀ, ਇਹਦੀ ਜਿਹੜੀ ਚਵਾਈ ਬਾਈ ਹੁਣੀ ਕਰਕੇ ਲੈ ਕੇ ਆਏ ਜੇ, ਤੇ ਕੋਈ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ।
ਹਾਂਜੀ।
ਆਹ ਵਾਲਾ ਇਹਦਾ ਜਵਾਕ ਵੀ ਤੇ ਚਲੋ ਮਰ ਗਿਆ ਵਾ। ਤੇ ਹੈ ਬਾਈ ਕਹਿੰਦਾ ਕਿ ਠੰਡੀ ਸੀਲ ਆ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਕਰਮ ਵਾਲੀ ਦੇ।
ਲੈ ਆਓ।
ਲਓ ਜੀ, ਨੀਲੀ ਦਾ ਪੱਖ ਰੱਖਦੀ ਹੈ ਥੋੜਾ ਜਿਹਾ ਤੇ ਸਿੰਗ ਰਿੰਗ ਇਹਨੂੰ ਵੀ ਲੱਗਾ ਬਹੁਤ ਹੀ ਚੰਗਾ ਤੇ ਹੈ ਵੀ ਸਿੰਗਲ ਹੱਡੀ ਹੈ।
ਝੋਟੀ ਸਾਰੀ ਚੰਗੀ, ਦਸ ਗਿਆਰਾਂ ਕਿਲੋ ਬਾਬਾ ਤੇ ਖਿਲਾਰ ਬੱਚੇ ਲਾ ਦੇ।
ਲਓ ਜੀ, ਬਾਕੀ ਹੈ ਸੀਲ ਲੱਗ ਗਿਆ ਵਿਚਾਰੀ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬਹੁਤ ਮਿੱਠੀ ਹੈ ਜੀ। ਦੁੱਧ ਦਸ ਗਿਆਰਾਂ ਕਿਲੋ ਬਾਲਾ ਹੋਊਗਾ ਜੀ।
ਇੱਕ ਬਾਈ ਕਿੰਨਾ ਕੁ ਭਰ ਦੂਗੀ?
ਦੁੱਧ ਬਾਰਾਂ ਕਿਲੋ ਭਰੀ ਜਾਊਗੀ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਕੁ ਲੀਟਰ ਜਿਹੜਾ ਪਹਿਲਾਂ ਨਹੀਂ ਭਰ ਦੂਗੀ ਦੁੱਧ।
ਹਾਂਜੀ
ਕੱਦ ਕਾਠ ਚੰਗਾ ਤੇ ਸਿੰਗਲ ਹੱਡੀ ਆ ਗਈ ਆ। ਤੇ ਚਲੋ ਕੋਈ ਵੀਰ ਭਰਾ ਅੱਗੇ ਸਾਂਭਣ ਵਾਲਾ ਲਾਈ ਤਾਂ ਦੁੱਧ ਚੰਗਾ ਕੱਢੀ ਜਾਊਗੀ।
ਹਾਂਜੀ, ਚੰਗੀ ਝੋਟੀ, ਪਹਿਲੀ ਨਵੀਂ ਝੋਟੀ ਹੈ, ਕਿਹੜੀ ਵੀ ਬੁੱਢੜਿਆ ਵੀ।
ਠੀਕ ਹੈ, ਠੀਕ ਹੈ। ਤੇ ਬਾਕੀ ਚੰਮ ਤੇ ਵੀ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ।
ਹਾਂਜੀ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਪਚਾਸੀ ਹਜ਼ਾਰ ਦੀ ਨਾ ਵੀ ਜੀ ਦੇ ਦਈਏ,
ਚਲੋ ਕਰ ਦੋ ਹੁਣ ਜਾਇਜ਼, ਜਵਾਕ ਆਣਾ ਮਰ ਗਿਆ ਵਾ।
ਅੱਸੀ ਹਜ਼ਾਰ ਦੀ ਵੀ ਜੀ ਦੇ ਦਾਂਗੇ।
ਹੋਰ ਕਰ ਦੋ ਥੋੜਾ ਜਿਹਾ।
ਹਾਂ ਨਾ ਛੋੜ ਹੀ ਹੋਣੀ ਪਝੱਤਰ ਹਜ਼ਾਰ ਦੀ ਜੀ।
ਠੀਕ ਹੈ। ਲਓ ਜੀ, ਪਝੱਤਰ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ ਆ ਤੇ ਦੁੱਧ ਵੀ ਜਿਹੜਾ।
ਦਸ ਗਿਆਰਾਂ ਕਿਲੋ ਬੋਲਾ, ਬੱਚਾ ਚਲੋ ਮਰ ਗਿਆ ਅੜੀ ਵਾਲਿਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬੱਚੇ ਮੇਰੇ ਕਰਕੇ ਦੇਣ ਤੋਂ ਤਾਂ ਲਈ ਤਾਂ ਵੱਧ ਆ ਵੀ।
ਤੇ ਪੰਜਵੇਂ, ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਈ ਆਹ ਕਿਵੇਂ ਪੰਜਵੇਂ ਨੰਬਰ ਤੇ?
ਇਹ ਆਪਣੇ ਸਾਢੇ ਅੱਠਾਂ ਮਹੀਨੇ ਗੱਭਣ ਆ ਜੀ, ਚੈੱਕ ਪਾਸ ਆ ਵੀ, ਥਾਣੀ ਪਾਸ ਕਰਾਉਂਦੀ ਪਾਈਆ ਖੰਡ ਦੁੱਧ ਜੋ ਵੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਖੋਲ ਦਿਓ ਬਾਈ ਜੀ ਇਹ ਵੀ ਫਿਰ। ਲਓ ਜੀ, ਸਾਢੇ ਅੱਠ ਮਹੀਨੇ ਦੀ ਚੈੱਕ ਪਾਸ ਤੇ ਯਾਨੀ ਕਿ ਥਣ ਥੋਣੀ ਪਾਸ ਕਰਾਊਗੀ ਕਰਮ ਵਾਲੀ।
ਬਹੁਤ ਚੰਗੀ ਆਪਣੇ ਕੋਲੋਂ ਗਈ ਹੈ ਜੀ, ਦੁੱਧ ਤੇਰਾਂ ਚੌਦਾਂ ਕਿਲੋ ਕੱਢ ਦਿੰਦੀ ਹੈ ਜੀ।
ਠੀਕ ਹੈ, ਠੀਕ ਹੈ। ਕਿਵੇਂ ਸੂਬੇ ਲਈ ਗੱਭਣ ਬਾਈ ਜੀ?
ਇਹ ਤੀਜੇ ਸੂਏ ਦੇ ਦੂਜੇ ਸਾਢੇ ਅੱਠਾਂ ਮਹੀਨੇ ਗੱਭਣ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਤੀਸਰਾ ਸੂਆ ਸੂਗੀ ਕਰਮ ਵਾਲੀ ਜੇ, ਸਾਢੇ ਅੱਠ ਮਹੀਨੇ ਦੀ ਚੈੱਕ ਪਾਸ ਆ। ਤੇ ਦੁੱਧ ਬਾਈ ਕਹਿੰਦਾ ਕਿ ਪਾਈਆ ਖੰਡ ਹੀ ਦਿੰਦੀ ਇੱਕੋ ਟਾਈਮ, ਥਣ ਥੁਣ ਪਾਸ ਕਰਾ ਜੂਗੀ ਕਰਮ ਵਾਲੀ। ਤੇ ਬਾਈ ਸੱਜਰ ਦਾ ਕਿੰਨਾ ਕੁ ਰਿਹਾ ਰਿਕਾਰਡ?
ਤੇਰਾਂ ਚੌਦਾਂ ਕਿਲੋ ਦੁੱਧ ਆਪਣੇ ਕੋਲੋਂ ਗਈ ਹੈ ਜੀ।
ਠੀਕ ਹੈ, ਠੀਕ ਹੈ। ਲਓ ਜੀ, ਤੇਰਾਂ ਚੌਦਾਂ ਲੀਟਰ ਦਾ ਇਹਦਾ ਰਿਕਾਰਡ ਜੇ।
ਸੂਆ ਤੀਜਾ ਕੀ ਸੂਣਾ ਨੇ।
ਸੂਆ ਤੀਸਰਾ।
ਠੀਕ।
ਚੱਲ।
ਲਓ ਜੀ, ਬਾਕੀ ਪਿੱਠ ਪੂਰਾ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਪੁੱਛੋ।
ਇਹ ਵੀ ਜੀ ਸੱਤਰ ਹਜ਼ਾਰ ਦੇ ਦਾਂਗੇ ਜੀ। ਇਹ ਵੀ ਆਪਣੇ ਨਾ ਤੇ ਸੰਗਰੂਰ ਦੇ ਬੰਦਿਆਂ ਲਈ ਤੇ ਕੱਲੀ ਮੈਂ ਥੋੜਾ ਕਿਰਾਏ ਤੋਂ ਝੱਕਦੇ, ਉਹ ਵੀ ਇਹਨਾਂ ਸਾਈ ਪੰਜ ਸੌ ਪਾਈ ਮੇਰੇ ਤੇ, ਉਹ ਵੀ ਮੁੜ ਕੇ ਵੀ ਨਹੀਂ ਇਹਨਾਂ ਮੰਗਾਈ ਕਿਰਾਏ ਤੋਂ।
ਅੱਛਾ ਜੀ, ਠੀਕ ਹੈ ਠੀਕ ਹੈ।
ਆਂਦੇ ਉਹ ਸਾਡੀ ਇੱਧਰੋਂ ਮੈਂ ਉਹਦਾ ਆਪਣੇ ਤੋਂ ਮਾਲ ਵੇਖ ਗਿਆ ਤੇ ਕੋਈ ਸਾਡੀ ਮੈਂ ਹੋਰ ਉਹਦੇ ਨਾਲ ਘਲਾ ਦਿਓ ਵੀ।
ਅੱਛਾ ਜੀ।
ਬਾਕੀ ਮੈਂ ਤੇ ਫਿਰ ਦੁਬਾਰੇ ਉਹ ਬੇਨਤੀ ਕਰਦਾ, ਮੇਰਾ ਵੀਰ ਜਿਹਨੇ ਲੈਣੀ ਦੀ ਸਾਈ ਮੇਰਾ ਵੀਰ ਉਹ ਪਾਇਆ ਕਰੇ, ਸਾਡਾ ਵੀ ਟਾਈਮ ਖਰਾਬ ਹੁੰਦਾ, ਅਸੀਂ ਵੇਚਦੇ ਮੁੜ ਕੇ ਸਾਨੂੰ ਕਹਿੰਦੇ।
ਹਾਂਜੀ ਹਾਂਜੀ। ਨਹੀਂ, ਪਸ਼ੂ ਡੱਕਿਆ ਰਹਿੰਦਾ ਵਾ ਇਸ ਤਰ੍ਹਾਂ ਫਿਰ, ਕਿਉਂਕਿ ਗਾਂਹ ਫਿਰ ਬੰਦਾ ਉਸ ਹਿਸਾਬ ਨਾਲ ਗੱਲ ਨਹੀਂ ਕਰਦਾ।
ਹਾਂਜੀ ਹਾਂਜੀ, ਅਸੀਂ ਨਾ ਉਧਰ ਜੋਗੇ ਤੇ ਨਾ ਉਧਰ, ਜਿਹਨੇ ਲੈਣੀ ਕੋਈ ਸਾਈ ਉਹ ਹੀ ਪਾਵੇ, ਜਿਹੜੀ ਗੱਲ ਆ ਵੀ।
ਹਾਂਜੀ ਹਾਂਜੀ। ਠੀਕ ਹੈ, ਇਹ ਵੀ ਹਾਂ ਨਾ ਫਿਰ।
ਇਹ ਹਾਂ ਨਾ ਸੱਠ ਹਜ਼ਾਰ ਦੇ ਵੀ ਦੇ ਦਾਂਗੇ, ਜਿਹੜੀ ਗੱਲ ਆ ਵੀ।
ਠੀਕ ਹੈ ਠੀਕ ਹੈ। ਲਓ ਜੀ, ਸੱਠ ਹਜ਼ਾਰ ਦੀ ਤੇ ਬਿਲਕੁਲ ਜਿਹੜਾ ਜਾਇਜ਼ ਮੁੱਲ ਪਾਇਆ ਵਾ ਬਾਈ ਸ਼ੇਰੇ ਨੇ। ਤੇ ਆਹ ਬਾਈ ਕਿਵੇਂ ਆ ਅੱਗੇ ਬਹਿਣਾ?
ਇਹ ਵੈੜਾਂ ਸੂਈਆਂ ਜੀ,
ਅੱਛਾ ਜੀ, ਕਿੰਨਾ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਤਾਂ ਛੇ ਸੱਤ ਦਿਨ ਹੋ ਗਏ ਜੋ ਵੀ।
ਅੱਛਾ ਜੀ,
ਇਹ ਥੱਲੇ ਚੌਦਾਂ ਪੰਦਰਾਂ ਕਿਲੋ ਬੋਲਾ ਹੋਊਗਾ ਜੀ।
ਠੀਕ ਹੈ ਠੀਕ ਹੈ।
ਹਾਂਜੀ, ਸੂਆ ਦੂਜਾ ਜੋ,
ਸੂਆ? ਠੀਕ ਹੈ। ਲਓ ਜੀ, ਸੂਆ ਦੂਸਰਾ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ।
ਖੋਲ ਵੀਰ।
ਬਾਈ ਕਿੰਨਾ ਕੁ ਭਰ ਦੂ ਇਹ ਦੁੱਧ?
ਦੁੱਧ ਵੀਹ ਕਿਲੋ ਦਈ ਜਾਊਗੀ।
ਅੱਛਾ ਜੀ।
ਹਾਂਜੀ,
ਲਓ ਜੀ, ਵੀਹ ਲੀਟਰ ਵਾਲੀ ਵੈੜ, ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ। ਤੇ ਥਣ ਥੁਣ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ। ਤੇ ਇਸ ਟਾਈਮ ਜਿਹੜਾ ਤੇਰਾਂ ਤੇਰਾਂ ਤੋਂ ਚੌਦਾਂ ਲੀਟਰ ਬੌਲਾ ਹੀ ਬੌਲਾ ਸਟਾਰਟ ਆ। ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ ਤੇ ਹੈ ਵੀ ਕ੍ਰੋਸ ਦੇ ਵਿੱਚ ਆ।
ਲੈ ਆ ਵੀਰ।
ਆ ਜਾਓ ਆ ਜਾਓ, ਕਰੋ ਜੀ ਚੈੱਕ। ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੱਗੂ, ਚਲੋ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਵਾ। ਇਹਦਾ ਬਾਈ ਜੀ ਕੀ ਕਰਨਾ ਮੁੱਲ ਫਿਰ?
ਤੇ ਵੀ ਜੀ ਪਚਵੰਜਾ ਹਜ਼ਾਰ ਦੀ ਨਾ ਦੇ ਦਈਏ,
ਇਹ ਵੀ ਜੈਸ ਨੂੰ ਹੀ ਕਰ ਦਈਏ ਆ, ਹੋਰ ਕਰ ਦਈਏ, ਅੰਦਰ ਕਰ ਦਈਏ ਪੰਜਾਹ।
ਪੰਜਾਹ ਹੀ ਦੇ ਦਈਏ। ਹਾਂ ਨਾ ਹੀ ਪੰਤਾਲੀ ਹਜ਼ਾਰ ਦੀ ਛੋੜ ਹੀ ਹੋਊਗੀ ਜੋ।
ਠੀਕ ਹੈ ਠੀਕ ਹੈ। ਲਓ ਜੀ, ਬਿਲਕੁਲ ਤਾਜੀ ਸੂਈ ਦਾ ਨਿੱਘਾ ਜਿਹਾ ਰੇਟ ਆ ਬਾਈ ਸ਼ੇਰੇ ਦਾ, ਬਿਲਕੁਲ ਜਾਇਜ਼ ਮੁੱਲ ਦੇ ਵਿੱਚ ਪਸ਼ੂ ਹੁੰਦੇ ਆ।
ਹਾਂਜੀ, ਵੈੜ ਸਾਰੀ ਚੰਗੀ ਵੱਡੀ ਵੱਡੀ ਵੈੜ ਹੈ ਜੀ। ਹਾਂਜੀ, ਆਹ ਵੈੜ ਆਪਣੇ ਸਾਹੀਵਾਲ ਦੀ ਕੱਲ ਰਾਤ ਦੀ ਸੂਈ, ਪਰ ਦੁੱਧ ਦੂਜਾ ਬੱਚਾ ਮਰ ਗਿਆ ਥੋੜਾ ਟਾਈਮ ਹੀ, ਜਦੋਂ ਸੂਈ ਆ ਛੇਤੀ ਡੈੱਡ ਹੋ ਗਿਆ, ਬਣ ਗਈ ਚੱਕਰ ਆ ਵੀ।
ਹਾਂਜੀ ਹਾਂਜੀ ਹਾਂਜੀ। ਤੇ ਬਾਈ ਆ ਕੇ ਅੱਛਾ ਜੀ, ਠੀਕ ਹੈ ਠੀਕ ਹੈ।
ਤੇ ਇਹ ਅਗਲੇ ਥਾਂ ਦੀ ਆਪਾਂ ਵੀਰ ਦੱਸ ਕੇ ਦਵਾਂਗੇ, ਆਪਾਂ ਤਿਲ ਕਹਿ ਕੇ ਦਈਏ ਵੀ ਧਾਰਾਂ ਆਉਣ ਡੈ ਪਈਆਂ, ਪਰ ਆਪਾਂ ਤਿਲ ਹੀ ਕਵਾਂਗੇ ਤੇ ਦਸ ਗਿਆਰਾਂ ਕਿਲੋ ਬੋਲਾ ਹੋਊਗਾ ਵੀ।
ਅੱਛਾ ਜੀ। ਅੱਛਾ ਜੀ, ਠੀਕ ਹੈ ਠੀਕ ਹੈ ਜੀ। ਤੇ ਖੋਲ ਦਿਓ
ਹਾਂਜੀ,
ਖੋਲੋ ਵੀਰ।
ਬਾਈ ਜੀ। ਸੂਆ ਬਾਈ ਜੀ ਇਹ ਦੂਸਰਾ?
ਸ਼ਾਹੀ ਸੂਆ ਦੂਸਰਾ ਜੀ।
ਠੀਕ ਹੈ। ਲਓ ਜੀ, ਸਾਹੀਵਾਲ ਦੇ ਵਿੱਚ ਆਏ।
ਸ਼ਾਹੀ ਆਦੀ ਦੁੱਧ ਚੌਦਾਂ ਪੰਦਰਾਂ ਕਿਲੋ ਭਰ ਦੂਗਾ, ਦਸ ਗਿਆਰਾਂ ਕਿਲੋ ਬੋਲਾ ਹੋਊਗਾ ਜੀ।
ਠੀਕ ਹੈ ਠੀਕ ਹੈ ਜੀ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ। ਅਗਲੇ ਥਣ ਬਾਈ ਬਹਿਣੀ ਤੋਂ ਬਹਿਣੀ ਤੋਂ
ਹਾਂਜੀ, ਅਗਲਾ ਥਾਂ ਅਗਲਾ ਥਾਂ
ਕਿ ਬਹਿਣੀ
ਦੂਜਾ ਥਣ।
ਆ ਦੂਜਾ ਜੀ।
ਹੂੰ।
ਠੀਕ ਹੈ ਜੀ। ਲਓ ਜੀ, ਅਗਲੇ ਥਾਂ ਤੇ ਬਾਈ ਕਹਿੰਦਾ ਕਿ ਧਾਰਾਂ ਆਉਂਦੀਆਂ ਵਾ, ਬਾਕੀ ਤਿਲ ਕਰਕੇ ਆਪਾਂ ਦਵਾਂਗੇ। ਤੇ ਗਿਆਰਾਂ ਕੁ ਲੀਟਰ ਜਿਹੜਾ ਇਸ ਟਾਈਮ ਇੱਕੋ ਬੌਲਾ ਜਿਹੜਾ ਤਿਆਰ ਆ ਤੇ ਥਣ ਥੁਣ ਜਿਹੜਾ ਚੰਗਾ ਲੱਗਾ, ਐਨ ਮੁੱਠੀਦਾਰ ਥਣ ਲੱਗਾ ਪਿਆ ਵਾ। ਤੇ ਜੇ ਕੋਈ ਵੀਰ ਭਰਾ ਇਲਾਜ ਕਰਾ ਲਊ ਤੇ ਚਲੋ ਥਣ ਚੱਲ ਜੂ, ਬਾਕੀ ਬਰਾਬਰ ਥਣ ਚੌਵੇਂ ਇੱਕੋ ਜਿਹੇ ਆ।
ਧਾਰਾਂ ਆਉਣ ਡੈ ਕੋਈ ਮਿਹਨਤ ਕਰ ਲੈ, ਚੱਕਰ ਚੱਲ ਵੀ ਸਕਦਾ, ਜਿਹੜੀ ਗੱਲ ਹੈ।
ਹਾਂਜੀ ਹਾਂਜੀ, ਥਣ ਉਸ ਤਰ੍ਹਾਂ ਬਰਾਬਰ ਵਾ ਇਹ।
ਥਾਣ ਬਰਾਬਰ ਹੈ ਜੀ।
ਲਓ ਜੀ, ਇਹ ਵੀ ਬਾਕੀ ਇਲਾਜ ਲੂਜ ਸਾਰੇ ਚੱਲੇ ਆ, ਕੋਈ ਲਾ ਲੂਗਾ ਕੋਈ ਦੋ ਚਾਰ ਰੁਪਈਏ।
ਟੀਕੇ ਟੂਕੇ ਲਵਾਏ ਤਾਂ ਚੱਕਰ ਚੱਲ ਪਏ। ਬਾਕੀ ਤੁਹਾਨੂੰ ਪਤਾ ਵਪਾਰੀ ਬੰਦੇ ਨੂੰ ਹੁੰਦਾ ਵੀ ਡੰਗਰ ਨਵਾਂ ਪੁਰਾਣਾ ਜੇ ਵਿਕ ਜੇ, ਜਿਹੜੀ ਗੱਲ ਹੈ, ਠੰਡੀ ਧੀਰੀ ਉਹ ਨਹੀਂ ਗੱਲ ਹੈਗੀ ਜੀ।
ਹਾਂਜੀ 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 ਹਾਂਜੀ। ਲਓ ਜੀ, ਬਾਕੀ ਸੀਲੀਆਂ ਸੂਲੀਆਂ ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ।
ਹਾਂਜੀ।
ਚਲੋ ਕੋਈ ਇਹ ਵੀ ਸਾਂਭਣ ਵਾਲਾ ਲੱਗਦਾ, ਦੁੱਧ ਚੰਗਾ ਕੱਢੀ ਜਾਊਗੀ। ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਵੀ ਜੀ ਲਈ ਤੇ ਪੰਜਾਹ ਹਜ਼ਾਰ ਦੀ ਆ ਵੀ, ਹੁਣ ਵਾਧਾ ਘਾਟਾ ਹੀ ਹੋਣਾ ਹੈ।
ਹਾਂਜੀ ਹਾਂਜੀ।
ਪੈਂਤੀ ਹਜ਼ਾਰ ਦੀ ਦੇ ਦਈਏ ਵੀ।
ਪੈਂਤੀ ਦੀ ਕਰ ਦਈਏ ਥੋੜਾ ਬਹੁਤਾ।
ਹਾਂਜੀ। ਹਾਂ, ਨਾ ਹੀ ਤੀਹ ਹਜ਼ਾਰ ਦੀ ਛੋੜ ਹੀ ਹੋਊਗੀ ਜੀ।
ਠੀਕ ਹੈ, ਠੀਕ ਹੈ। ਲਓ ਜੀ,
ਦੁੱਧ ਪੰਦਰਾਂ ਸੋਲਾਂ ਕਿਲੋ ਭਰੀ ਜੂ, ਸ਼ਾਹੀ ਆ ਲੋਕਾਂ ਨੇ, ਠੰਡੀ ਹੈ ਠੰਡੀ, ਜਿਹੜੀ ਗੱਲ ਜਿੱਦਾਂ ਮਰਜ਼ੀ ਬੈਠੇ ਰਹੋ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਬਿਲਕੁਲ ਜਿਹੜੀਆਂ ਬਹੁਤ ਹੀ ਆ ਗਈਆਂ ਵਾ।
ਹਾਂਜੀ। ਇਹ ਹਾਂ ਨਾ ਤੀਹ ਛੋੜ ਹੀ ਹੋਊ ਜਿਹੜੀ ਗੱਲ ਜੋ ਵੀ।
ਠੀਕ ਹੈ, ਠੀਕ ਹੈ। ਲਓ ਜੀ, ਬਾਈ ਨੇ ਵੀਹ ਹਜ਼ਾਰ ਘਾਟਾ ਪਾ ਲਿਆ ਵਾ।
ਹਾਂਜੀ।
ਚਲੋ ਕਿਸੇ ਵੇਲੇ ਵਾਧੇ ਘਾਟੇ ਸਾਰੇ ਇਹਨਾਂ 'ਚ ਹੀ ਆ ਹਨਾ, ਜੇ ਨਫੇ ਵੀ ਖਾਣੇ ਤੇ ਘਾਟਾ ਵੀ ਚਲੋ ਜਰਨਾ ਪੈਂਦਾ ਵਾ।
ਹਾਂਜੀ। ਹਾਂਜੀ।
ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।